ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਫਾਜ਼ਿਲਕਾ ਦੇ ਵਿੱਚ ਦੀਵਾਲੀ ਦਾ ਮੌਸਮ ਸ਼ੁਰੂ ਹੋ ਗਿਆ ਹੈ ਅਤੇ ਇੱਕ ਦੂਜੇ ਨੂੰ ਗਿਫਟ ਦਾ ਆਦਾਨ ਪ੍ਰਦਾਨ ਵੀ ਲੋਕਾਂ ਵੱਲੋਂ ਸ਼ੁਰੂ ਕਰ ਦਿੱਤਾ ਗਿਆ ਹੈ, ਜਿਸ ਨੂੰ ਲੈ ਕੇ ਬਾਜ਼ਾਰ ਦੇ ਵਿੱਚ ਕਾਫੀ ਰੌਣਕ ਹੈ ਅਤੇ ਬਾਜ਼ਾਰ ਦੇ ਵਿੱਚ ਮੁਰਾਰੀ ਲਾਲ ਸ਼ਾਮ ਲਾਲ ਵੱਲੋਂ ਗਿਫਟ ਸਟਾਲ ਵੀ ਲਗਾ ਦਿੱਤੀ ਗਈ ਹੈ, ਜੋ ਕਿ ਫਾਜ਼ਿਲਕਾ ਦੇ ਸਲੇਮ ਸ਼ਾਹ ਬਾਜ਼ਾਰ ਦੇ ਵਿੱਚ ਸਥਿਤ ਹੈ। ਇਹਨਾਂ ਵੱਲੋਂ ਇੱਥੇ ਗਿਫਟ ਆਈਟਮਾਂ ਉਪਲਬਧ ਕਰਵਾਈਆਂ ਗਈਆਂ। ਡਰਾਈ ਫਰੂਟ ਗਿਫਟ ਆਈਟਮਾਂ ਦੇ ਨਾਲ ਨਾਲ ਹੋਰ ਵੀ ਕਈ ਤਰ੍ਹਾਂ ਦੇ ਗਿਫਟ ਆਈਟਮਸ ਇਹਨਾਂ ਵੱਲੋਂ ਮੰਗਵਾਈਆਂ ਗਈਆਂ। ਜਾਣਕਾਰੀ ਦਿੰਦੇ ਹੋਏ ਮੁਰਾਰੀ ਲਾਲ ਸ਼ਾਮ ਲਾਲ ਦੇ ਸੰਚਾਲਕ ਨੇ ਦੱਸਿਆ ਕਿ ਉਹਨਾਂ ਵੱਲੋਂ ਹਰ ਸਾਲ ਦੀਵਾਲੀ ਦੇ ਮੌਸਮ ਨੂੰ ਲੈ ਕੇ ਗਿਫਟ ਆਈਟਮਾਂ ਮੰਗਵਾਈਆਂ ਜਾਂਦੀਆਂ। ਉਹਨਾਂ ਨੇ ਕਿਹਾ ਕਿ ਇਸ ਵਾਰ ਵੱਖਰੇ ਤਰ੍ਹਾਂ ਦੀਆਂ ਗਿਫਟ ਆਈਟਮਸ ਉਹਨਾਂ ਦੇ ਕੋਲ ਉਪਲਬਧ ਹੈ। ਉਹਨਾਂ ਨੇ ਕਿਹਾ ਕਿ ਡਰਾਈ ਫਰੂਟ ਆਈਟਮਸ ਦੇ ਨਾਲ ਨਾਲ ਬਿਸਕੁਟ, ਭੁਜੀਆ ਅਤੇ ਹੋਰ ਵੀ ਕਈ ਤਰ੍ਹਾਂ ਦੀਆਂ ਆਈਟਮਸ ਉਹਨਾਂ ਵੱਲੋਂ ਮੰਗਵਾਈਆਂ ਗਈਆਂ, ਜੋ ਕਿ ਲੋਕਾਂ ਨੂੰ ਕਾਫੀ ਪਸੰਦ ਆ ਰਹੀਆਂ। ਉਹਨਾਂ ਨੇ ਕਿਹਾ ਕਿ ਦੀਪਾਵਲੀ ਦੇ ਮੌਕੇ ਤੇ ਉਹਨਾਂ ਵੱਲੋਂ ਲਗਾਈ ਗਈ ਸਟਾਲ ਤੇ ਵਾਜਬ ਰੇਟਾਂ ਤੇ ਗਿਫਟ ਆਈਟਮਸ ਮੰਗਵਾਈਆਂ ਗਈਆਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਗਿਫਟ ਆਈਟਮਸ ਇੱਥੇ ਉਪਲਬਧ ਹੈ। ਉਹਨਾਂ ਨੇ ਹੋਰ ਵੀ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਹੈ।
ਜੀ ਸਰ।
ਹਾਂਜੀ, ਮੈਸੇਜ ਮੈਂ ਮੁਰਾਰੀ ਲਾਲ ਸ਼ਾਮ ਲਾਲ, ਮੈਂ ਆਲਿਸ਼ ਗੁੰਬਰ, ਸਲੀਮ ਸ਼ਾਹ ਰੋਡ, ਫਾਜ਼ਿਲਕਾ।
ਕੀ ਕਹਿਣਾ ਚਾਹੋਗੇ, ਦੀਵਾਲੀ ਦੇ ਮੌਕੇ ਤੇ ਕਿਸ ਤਰ੍ਹਾਂ ਦੇ ਗਿਫਟ ਲੈ ਕੇ ਆ- ਆਏ ਹੋ?
ਸਰ, ਗਿਫਟ ਆਈਟਮ ਆਪਣੇ ਕੋਲ ਕਾਫੀ ਸਾਰੀਆਂ ਹੈ, ਟਰੇਜ਼ ਆਪਣੇ ਉਧਰ ਹੈਂਪਰਸ ਵਗੈਰਾ, ਬੱਚਿਆਂ ਦੇ ਹੈਂਪਰਸ। ਇੱਕ ਸਰ ਆਹ ਆਈਟਮ ਲਿਆਂਦੀ ਆਪਾਂ ਨਵੀਂ।
ਕਿਸ ਤਰ੍ਹਾਂ ਦੀ ਆਈਟਮ ਹੈ, ਖੋਲ ਕੇ ਦਿਖਾਓ।
ਸਰ, ਇਹ ਫੋਰ ਪੀਸ ਜਾਰ ਹੈ।
ਠੀਕ ਹੈ ਜੀ। ਕਿਹੜੀ ਕਿਹੜੀ ਆਈਟਮ ਇਹਦੇ ਵਿੱਚ ਹੈਗੀ ਹੈ ਜੀ?
ਸਰ, ਇਹਦੇ ਵਿੱਚ ਕਾਜੂ, ਬਦਾਮ, ਅਖਰੋਟ ਔਰ ਕਿਸ਼ਮਿਸ਼।
ਇਹ ਕਿੰਨੇ ਦਾ ਗਿਫਟ ਪੈਕ ਹੈ?
ਨੌ ਸੌ ਪੰਜਾਹ ਰੁਪਏ ਦਾ ਸਰ।
ਦੋ ਸੌ ਪੰਜਾਹ। ਹੋਰ ਕਿਸ ਤਰ੍ਹਾਂ ਦੇ ਗਿਫਟ ਪੈਕ ਲੈ ਲੈ ਕੇ ਆਏ ਹੋ?
ਹੋਰ ਆਪਣੇ ਕੋਲ ਇੱਕ ਆਹ ਆਈ ਹੈ ਸਰ, ਕੋਟਿਡ ਬਦਾਮ ਵਾਲੀ ਆਈਟਮ ਹੈ ਜੀ।
ਵਾਹ ਜੀ ਵਾਹ, ਬਹੁਤ ਸੋਹਣੀ ਆਈਟਮ ਹੈ ਜੀ ਇਹ ਤਾਂ।
ਹਾਂਜੀ ਸਰ, ਇਹ ਸਰ ਗਿਆਰਾਂ ਸੌ ਰੁਪਏ ਦੀ ਹੈ।
ਗਿਆਰਾਂ ਸੌ ਰੁਪਏ ਦੇ ਵਿੱਚ ਕੀ ਕੀ ਆਈਟਮਾਂ ਨੇ ਇਹਦੇ ਵਿੱਚ ਜੀ?
ਸਰ, ਇਹਦੇ ਵਿੱਚ ਦੋ ਤਰ੍ਹਾਂ ਦੇ ਬਦਾਮ ਹੈ ਕੋਟਿਡ, ਖੁਮਾਨੀ, ਅਖਰੋਟ ਗਿਰੀ, ਪਿਸਤਾ, ਕਾਜੂ ਔਰ ਬਦਾਮ।
ਠੀਕ ਹੈ। ਹੋਰ ਕੀ ਜਿਹੜੀ ਆਈਟਮਾਂ ਨੇ?
ਸਰ, ਹੋਰ ਤੁਸੀਂ ਆਹ ਸਰ ਆਹ ਦੇਖ ਸਕਦੇ ਹੋ, ਫੋਰ ਪੀਸ ਵਾਲੀ ਟਰੇ।
ਫੋਰ ਪੀਸ।
ਇਹ ਸਰ ਛੇ ਸੌ ਰੁਪਏ ਰੇਂਜ ਹੈ।
ਛੇ ਸੌ, ਠੀਕ ਹੈ।
ਹੋਰ ਸਰ, ਇੱਧਰ ਗਿਫਟ ਆਈਟਮਸ ਹੈਗੀਆਂ ਸਾਰੀਆਂ। ਇੱਧਰ ਸਰ ਸਰ ਬਿਸਕਿਟ ਦੀ ਵੀ ਆਈਟਮ ਹੈਗੀ ਹੈ।
ਬਿਸਕਿਟ ਵੀ ਆ ਗਏ ਜੀ ਗਿਫਟ ਪੈਕ ਵਿੱਚ?
ਹਾਂਜੀ ਹਾਂਜੀ ਸਰ।
ਇਹ ਕਿਸ ਰੇਂਜ ਦੀ ਆਈਟਮ ਹੈ ਜੀ?
ਤਿੰਨ ਸੌ ਵੀਹ ਸਰ।
ਤਿੰਨ ਸੌ ਵੀਹ ਰੁਪਏ ਦੀ ਆਈਟਮ। ਹੋਰ?
ਹੋਰ ਸਰ, ਤੁਸੀਂ ਹਲਦੀਰਾਮ ਦੀ ਪੈਕਿੰਗ ਜਾ ਸਕਦੇ ਹੋ।
ਇਹਦੇ ਵਿੱਚ ਨਮਕੀਨ ਹੈ ਜੀ?
ਹਾਂਜੀ ਸਰ, ਸਾਰਾ ਨਮਕੀਨ ਹੈ। ਆ ਸਰ, ਕੇਕਸ ਵਗੈਰਾ ਦੀ ਹੈਗੀ ਹੈ ਬੇਕਰੀ ਆਈਟਮ।
ਠੀਕ ਹੈ।
ਹੋਰ ਸਰ, ਕਾਫੀ ਤਰ੍ਹਾਂ ਦੀਆਂ, ਘਰੇ ਜਾਓ, ਵਿਜ਼ਿਟ ਕਰੋ, ਕਸਟਮਰ ਨੂੰ ਆਪੇ ਪਤਾ ਲੱਗ ਜਾਏਗਾ।
ਆਪਣਾ ਐਡਰੈਸ ਦੁਬਾਰਾ ਦੱਸ ਦਿਓ ਜੀ ਆਪਣਾ।
Sir, Salim Shah road, first shop ਆਪਣੀ ਹੈ ਸਰ ਉੱਥੇ ਰੋਡ ਦੇ ਉੱਤੇ।
ਕੀ ਕਹਿਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ ਦੀਵਾਲੀ ਦੇ ਮੌਕੇ ਤੇ?
ਸ਼ਹਿਰ ਵਾਸੀ ਸਰ ਆਉਣ, ਇੱਕ ਵਾਰੀ ਸੇਵਾ ਦਾ ਮੌਕਾ ਦੇਣ ਆਪਾਂ ਨੂੰ ਆ ਕੇ।